ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਮਾਂ ਧਰਤੀ ਦੇ ਵਾਰਸ ਅ, ਜਥੇਬੰਦੀ ਵੱਲੋਂ ਸਾਡੇ ਵੀਰ ਜੀ ਹੁਣੀ ਪਹੁੰਚੇ ਆ ਤੇ ਨਾਲ ਸਾਡੇ ਭਰਾ ਜੱਸਾ ਭੱਟੀ, ਜੋ ਕਿ ਤੁਸੀਂ ਸਾਰੇ ਜਾਣਦੇ ਹੀ ਆ ਭਰਾ ਨੂੰ, ਤੇ ਅੱਜ ਤੇ ਨਾਲ ਟੋਨੀ ਭਾਜੀ ਰੁੜਕੇ ਤੋਂ, ਤੇ ਕਿਉਂਕਿ ਅ, ਸਾਰੇ ਭਲਵਾਨ ਵੀਰ, ਤੇ ਕਿਉਂਕਿ ਕਈ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਗਈ ਸੀ ਵੀ ਜਿਹੜਾ ਤੁਸੀਂ ਆ ਦੇਖ ਸਕਦੇ ਆ, ਮੈਂ ਤੁਹਾਨੂੰ ਵੀਡੀਓ ਵੀ ਆਪਾਂ ਵਿੱਚ ਜੋੜਾਂਗੇ, ਜੋ ਆ ਜ਼ਮੀਨ ਤਕਰੀਬਨ ਚਾਰ ਸੌ ਕਿੱਲਾ ਬਿਲਕੁਲ ਖਰਾਬ ਹੋ ਚੁੱਕਾ ਆ, ਜਿੱਥੇ ਚਾਰ ਚਾਰ ਫੁੱਟ ਜਿਹੜੀ ਰੇਤਾ ਚੜ੍ਹ ਚੁੱਕੀ ਆ।
ਸਾਰੇ ਭਲਵਾਨ।
ਉਹ ਜਿਹੜੀ ਅ, ਜ਼ਮੀਨਾਂ ਪੱਧਰ ਕਰਨ ਦੇ ਲਈ ਅਸੀਂ ਸੰਗਤਾਂ ਮੂਹਰੇ ਅਪੀਲ ਕੀਤੀ ਗਈ ਸੀ ਤੇ ਟੋਨੀ ਭਾਜੀ ਦਾ ਫੋਨ ਆਇਆ ਸੀਗਾ ਵੀ ਆਪਾਂ ਜਿਹੜਾ ਅ, ਤਿੰਨ ਸੌ ਅ, ਤਿੰਨ ਹਜ਼ਾਰ ਲੀਟਰ ਡੀਜ਼ਲ ਤੇ ਨਾਲ ਸੌ ਡੀਏਪੀ ਖਾਦ ਦੇ ਜਿਹੜੇ ਬੋਰੇ ਆਪਾਂ ਦਵਾਂਗੇ, ਕਿਉਂਕਿ ਪਹਿਲਾਂ ਵੀ ਬਹੁਤ ਵੱਡੀ ਸੇਵਾ ਕਰ ਚੁੱਕੇ ਆ ਜੱਸਾ ਭਾਜੀ ਵੀ, ਕਿਉਂਕਿ ਪਹਿਲਾਂ ਅ, ਜਦੋਂ ਪਸ਼ੂਆਂ ਦੇ ਲਈ ਚਾਰੇ ਦੀ ਲੋੜ ਸੀ ਉਦੋਂ ਚਾਰਾ ਲੈ ਕੇ ਪਹੁੰਚੇ, ਜਦੋਂ ਸਭ ਤੋਂ ਪਹਿਲਾਂ ਡੀਜ਼ਲ ਦੀ ਲੋੜ ਸੀਗੀ, ਜਿਸ ਟਾਈਮ ਸਾਡੀਆਂ ਬੋਟਾਂ ਵੀ ਚੱਲਦੀਆਂ ਸੀ ਤੇ ਪਾਣੀ ਵੀ ਕੱਢਣ ਦੀ ਸੇਵਾਵਾਂ ਚੱਲਦੀਆਂ, ਕਿਉਂਕਿ ਖੇਤਾਂ ਵਿੱਚ ਪਾਣੀ ਭਰ ਗਿਆ ਤੇ ਪਾਣੀ ਕਿੱਡੀ ਦੂਰੋਂ ਕੱਢ ਕੱਢ ਇਸ ਦਰਿਆ ਦੇ ਵਿੱਚ ਪਾਇਆ, ਤੇ ਉਦੋਂ ਵੀ ਡੀਜ਼ਲ ਦੀ ਲੋੜ ਸੀ, ਜਿਸ ਟਾਈਮ ਭਾਜੀ ਹੁਣੀ ਡੀਜ਼ਲ ਦੇ ਕੇ ਗਏ ਸੀਗੇ। ਤੇ ਅੱਜ ਜਿਹੜੀ ਹੁਣ ਇਸ ਟਾਈਮ ਖਾਦ ਜਿਹੜਾ ਆਪਾਂ ਕਿਸਾਨਾਂ ਨੂੰ ਵੰਡ ਰਹੇ ਆ, ਤਕਰੀਬਨ ਪੱਚੀ ਛੱਬੀ ਸੌ ਕਿੱਲੇ ਨੂੰ ਵੰਡ ਚੁੱਕੇ ਆ, ਤੇ ਆਹ ਜਿਹੜਾ ਚਾਰ ਸੌ ਨੂੰ ਜਿਹੜਾ ਵੰਡਣਾ ਆ ਤੇ ਨਾਲੇ ਬੀਜਣੀ ਵੀ ਆ। ਤੇ ਫਿਰ ਅੱਜ ਭਾਜੀ ਸੌ ਬੋਰਾ ਪਹਿਲਾਂ ਵੀ ਖਾਦ ਲੈ ਕੇ ਆਏ ਤੇ ਹੁਣ ਫੇਰ ਸੌ ਬੋਰਾ ਲੈ ਕੇ ਪਹੁੰਚੇ ਆ, ਤੇ ਬਾਕੀ ਭਾਜੀ ਹੁਣੀ, ਟੋਨੀ ਭਾਜੀ ਹੁਣੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਜਿੱਦਾਂ ਆਪਾਂ ਪਹਿਲਾਂ ਵੀ ਗੱਲਾਂ ਕਰ ਚੁੱਕੇ ਹਾਂ ਕਿ ਜਿਹੜੀ ਬਹੁਤ ਵੱਡੀ ਜਿੱਡੀ ਆਫਤ ਸੀ, ਉੱਡਾ ਹੀ ਪੰਜਾਬੀਆਂ ਨੇ ਆਪਣਾ ਆਪਣੇ ਦਿਲ ਦਿਖਾਇਆ, ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਇੱਥੇ ਖੜ੍ਹੇ ਆ। ਅਤੇ ਸਾਡੇ ਪਹਿਲਾਂ ਤੋਂ ਜਿਹੜੀ ਸੇਵਾ ਚੱਲਦੀ ਆ, ਉਹਦੇ ਵਿੱਚ ਜੋ ਸਾਡੇ ਸਾਰੇ ਭਰਾਵਾਂ ਵੱਲੋਂ, ਚਾਹੇ ਉਹ ਸਾਡੇ ਐਨ ਆਰ I ਭਰਾ ਆ, ਚਾਹੇ ਸਾਡੇ ਖਿਡਾਰੀ ਵਰਗ ਆ, ਚਾਹੇ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ ਨਾਲ ਵੀ ਸਾਡਾ ਸੰਪਰਕ ਹੋ ਸਕਿਆ, ਈਵਨ ਦੂਜੀਆਂ ਸਟੇਟਾਂ ਤੋਂ ਵੀ ਆ ਪਿੱਛੇ ਜਿਹੇ ਭਾਜੀ ਹੁਣਾਂ ਦੇ ਸੰਪਰਕ ਰਾਹੀਂ ਹਰਿਆਣੇ ਦੇ ਵੀਰ ਵੀ ਸੇਵਾ ਦੇ ਕੇ ਗਏ ਸੀਗੇ। ਅਤੇ ਉਹ ਸਾਰੀ ਜਿਹੜੀ ਸੇਵਾ ਆ, ਚਾਹੇ ਉਹ ਰਸਦ ਦੀ ਹੋਵੇ, ਚਾਹੇ ਡਿੱਗੇ ਹੋਏ ਮਕਾਨਾਂ ਦੀ ਸੇਵਾ ਡੇਰਾ ਬਾਬਾ ਨਾਨਕ ਸਾਈਡ, ਅਜਨਾਲਾ ਸਾਈਡ, ਅਤੇ ਉਸ ਤੋਂ ਬਾਅਦ ਜ਼ਮੀਨਾਂ ਪੱਧਰ ਕਰਨ ਵਾਸਤੇ ਡੀਜ਼ਲ, ਖਾਦ, ਬੀਜ, ਜੋ ਜੋ ਵੀ ਸੇਵਾ ਸੰਗਤ ਦੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਜੋ ਸੇਵਾ ਭੇਜੀ, ਆਪਾਂ ਉਹ ਸਹੀ ਥਾਂ 'ਤੇ ਪਹੁੰਚਾਉਣ ਦੀ ਜਿਹੜੀ ਯਤਨ ਕੀਤਾ, ਅਤੇ ਜਿਹਦੇ ਵਾਸਤੇ ਸਾਰਿਆਂ ਭਰਾਵਾਂ ਨੇ ਆਪ ਵੀ ਬਹੁਤ ਵੱਡੇ ਉਪਰਾਲੇ ਕੀਤੇ ਆ। ਅਤੇ ਸਭ ਤੋਂ ਵੱਡਾ ਧੰਨਵਾਦ ਜਿਹੜੇ ਗਰਾਊਂਡ ਲੈਵਲ 'ਤੇ ਸੇਵਾਵਾਂ ਕਰ ਰਹੇ ਆ ਭਰਾ, ਜਿੱਦਾਂ ਭਾਜੀ ਮਨਜੋਤ ਹੋਣੀ ਆ, ਇਹਨਾਂ ਸਾਰਿਆਂ ਦਾ ਉਚੇਚਾ ਧੰਨਵਾਦ ਹੈ ਕਿ ਪਿਛਲੇ ਕਿੰਨੇ ਮਹੀਨਿਆਂ ਤੋਂ ਲਗਾਤਾਰ ਜਿਹੜੇ ਇਹ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਸੇਵਾਵਾਂ ਨਿਭਾ ਰਹੇ ਆ। ਤੋਂ ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ ਆ।
ਧੰਨਵਾਦ ਭਾਜੀ ਤੁਹਾਡਾ ਵੀ ਬਹੁਤ।
ਹੈ ਨਾ, ਅਤੇ ਸਾਰਿਆਂ ਦਾ, ਸਾਰੇ ਤੁਹਾਡੇ ਨਾਲ ਆ। ਅਤੇ ਮੈਂ ਬਾਕੀ ਭਲਵਾਨ ਜੀ ਨੂੰ ਬੇਨਤੀ ਕਰਦਾ ਕਿ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰਾ ਕੁਝ ਜਿਵੇਂ ਮਨਜੋਤ ਭਾਜੀ ਵੀ, ਟੋਨੀ ਭਾਜੀ ਵੀ ਦੱਸ ਚੁੱਕੇ ਆ, ਸਾਡੇ ਨਾਲ ਨੰਨੀ ਭਲਵਾਨ ਜੀ ਗੋਪਾਲਪੁਰ ਤੋਂ ਤੇ ਹੋਰ ਸਾਰੀ ਇਹਨਾਂ ਦੀ ਟੀਮ। ਅੱਜ ਇੱਥੇ ਜੋ ਵੀ ਸੰਗਤਾਂ ਨੇ ਸੇਵਾ ਦਿੱਤੀ ਹੈ ਜੀ, ਉਹਨੂੰ ਅਸੀਂ ਆਪਦੇ ਹੱਥੀਂ ਇੱਕ ਵਧੀਆ ਥਾਂ ਤੇ ਜਿੱਥੇ ਇਹਦਾ ਉਪਯੋਗ ਹੋ ਸਕੇ ਉੱਥੇ ਦੇਣ ਆਏ ਆ ਜੀ। ਤੇ ਜਿਵੇਂ ਪਹਿਲਾਂ ਹੀ ਵੀਰ ਹੋਣਾਂ ਨੇ ਗੱਲ ਕੀਤੀ ਆ, ਅਸੀਂ ਇੱਥੇ ਲਾਈਵ ਖੜ੍ਹੇ ਆ, ਪਿੱਛੇ ਬਹੁਤ ਮਾੜਾ ਹਾਲ ਆ ਅਜੇ ਵੀ ਜ਼ਮੀਨਾਂ ਦਾ, ਤੇ ਵੀਰ ਹੋਣੀ ਬਹੁਤ ਮਹੀਨਿਆਂ ਤੋਂ ਲੱਗੇ ਨੇ, ਇਹਨਾਂ ਦੀ ਸੇਵਾ ਨੂੰ ਸਲਾਮ ਆ। ਤੇ ਆ ਸਾਡੇ ਵੱਲੋਂ ਥੋੜ੍ਹਾ ਤਿਲ ਫੁੱਲ ਜੋ ਵੀ ਸੰਗਤਾਂ ਨੇ ਭੇਟਾ ਕੀਤਾ ਜੀ, ਉਹ ਅੱਜ ਇਹਨਾਂ ਦੇ ਸਪੁਰਦ ਕਰਨ ਜਾ ਰਹੇ ਆ ਜੀ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਦਾ, ਖਾਸ ਕਰਕੇ ਜਿਹੜੇ ਭਰਾ ਸਾਡੇ ਨਾਲ ਆਏ ਆ, ਨੰਨੀ ਭਾਜੀ ਹੋਣੀ, ਸਾਰੇ ਜੋ ਪਹਿਲੇ ਦਿਨ ਤੋਂ, ਵੀਰ ਹੋਣੀ ਜੋ ਪਹਿਲੇ ਦਿਨ ਤੋਂ ਜਿੱਦਣ ਦੀਆਂ ਸੇਵਾਵਾਂ ਇੱਥੇ ਚੱਲ ਰਹੀਆਂ ਵਡਾਲੇ ਦੇ ਵਿੱਚ, ਟੋਨੀ ਭਾਜੀ ਹੁਣੀ ਤਾਂ ਮੈਂ ਪਹਿਲਾਂ ਵੀ ਗੱਲ ਕਰਾਂ, ਉੱਨੀ ਦੇ ਵਿੱਚ ਵੀ, ਤੇਈ ਦੇ ਵਿੱਚ ਵੀ ਸਾਡੇ ਨਾਲ ਸੰਸਥਾ ਨਾਲ ਸੇਵਾਵਾਂ ਨਿਭਾ ਚੁੱਕੇ ਆ। ਪਰ ਜਿੱਦਣ ਦੀ ਜਦੋਂ ਵੀ ਸਾਨੂੰ ਲੱਗਦਾ, ਜਦੋਂ ਟੈਂਕਰ ਪੂਰੇ ਭਰੇ ਸੀ ਤੇ ਜਦੋਂ ਖਾਲੀ ਹੋਏ ਸੀ ਤਾਂ ਲੱਗਦਾ ਸੀ ਵੀ ਇਹ ਮੁੜ ਕੇ ਕੰਮ ਬਹੁਤ, ਸੇਵਾ ਬਹੁਤ ਵੱਡੀ ਆ ਇੱਧਰ ਹੋਰ ਕਰਨੇ ਵਾਲੀ, ਤੇ ਕਿਵੇਂ ਭਰਨਗੇ। ਪਰ ਭਰਾ ਦਾ ਉਸੇ ਟਾਈਮ ਪਤਾ ਨਹੀਂ ਪਰਮਾਤਮਾ ਵੱਲੋਂ ਹੀ ਕਹਿ ਦਈਏ ਵੀ ਉਸੇ ਟਾਈਮ ਇੱਕ ਮੈਸੇਜ ਆ ਜਾਂਦਾ WhatsApp 'ਤੇ ਵੀ ਆਪਾਂ ਤਿੰਨ ਹਜ਼ਾਰ ਲੀਟਰ ਡੀਜ਼ਲ ਦਾ ਜਿਹੜਾ ਇੱਕ ਹੋਰ ਐਡ ਕਰ ਲਓ ਤੇ ਨਾਲ ਡੀ ਏ ਪੀ ਕਰ ਲਓ। ਡੀ ਏ ਪੀ ਖਾਦ ਜਿਹੜੀ ਮਿਲਣੀ ਬੜੀ ਮੁਸ਼ਕਲ ਆ। ਜਿੱਦਣ ਭਰਾ ਹੁਣੀ ਪਹਿਲਾਂ ਦੇ ਕੇ ਗਏ ਆ ਸਾਢੇ ਤਿੰਨ ਸੌ ਬੋਰਾ, ਮੈਨੂੰ ਲੱਗਦਾ ਉਹ ਡੀ ਏ ਪੀ ਅਸੀਂ ਵਿੱਚ ਰਲਾ ਕੇ, ਕਿਉਂਕਿ ਮਿਲਦਾ ਤਾਂ ਨਹੀਂ ਸੀ, ਸ਼ਾਰਟੇਜ ਬਹੁਤ ਚੱਲ ਰਹੀ ਆ, ਟੀ ਐਸ ਪੀ ਦੇ ਵਿੱਚ ਖਾਦ ਰਲਾ ਕੇ, ਐਨ ਪੀ ਕੇ ਵਿੱਚ ਰਲਾ ਕੇ ਤਾਂ ਆਪਾਂ ਕਿਸਾਨਾਂ ਨੂੰ ਦਿੱਤੀ ਆ। ਤੇ ਅੱਜ ਜਿਹੜੇ ਉਹ ਕਿਸਾਨ ਹੋਰ ਰਹਿੰਦੇ ਸੀ ਉਹ ਡੀ ਏ ਪੀ ਖਾਦ ਮੰਗ ਰਹੇ ਸੀ, ਤੇ ਅੱਜ ਜਿਹੜਾ ਸੌ ਬੋਰਾ ਹੋਰ ਭਰਾ ਹੁਣੀ ਲੈ ਕੇ ਪਹੁੰਚ ਗਏ ਆ। ਅਸੀਂ ਸਾਡੀ ਜਥੇਬੰਦੀ Baba Deep Singh Sewa Dal ਤਹਿ ਦਿਲ ਤੋਂ ਧੰਨਵਾਦ ਕਰਦੇ ਆ ਭਰਾਵਾਂ ਦਾ। ਜੱਸੇ ਭਾਜੀ ਦਾ ਮਿਲ ਕੇ ਬੜਾ ਵਧੀਆ ਲੱਗਾ ਪਹਿਲੀ ਵਾਰ। ਚਲੋ ਇੱਥੇ ਸੰਸਥਾ ਦੇ ਜਦੋਂ ਦੀਆਂ ਸੇਵਾਵਾਂ ਚੱਲ ਰਹੀਆਂ ਮਿਲੇ ਆ, ਤੇ ਭਰਾ ਦਾ ਸੁਭਾਅ ਜੋ ਬਹੁਤ ਵਧੀਆ, ਗਰਾਊਂਡ ਲੈਵਲ ਤੇ ਜੋ ਸੇਵਾ ਸਾਡੀ ਦੇਖ ਕੇ ਬੜੇ ਖੁਸ਼ ਆ, ਤੇ ਸਾਨੂੰ ਜਿਹੜੀ ਸੇਵਾ ਪਹਿਲਾਂ ਵੀ ਪਹੁੰਚਾ ਕੇ ਗਏ ਤੇ ਹੁਣ ਵੀ ਦੇ ਗਏ। ਭਾਜੀ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।